ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਇੱਕ ਨਵੀਂ ਵੀਡੀਓ। ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਸ਼ੋਅ ਕਰਾਂਗੇ ਕੱਟ ਪੀਸ ਜੀ। ਕੱਟ ਪੀਸ ਹੋਣਗੇ ਜੀ ਰਸੀਆ ਦੇ ਕੋਟਨ ਲੋਨ ਦੇ ਜੀ। ਤੇ ਤੁਹਾਨੂੰ ਅਸੀਂ ਕਾਫੀ ਦੁਪੱਟੇ ਦੀ ਆਫਰਾਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ ਜੀ। ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਕਾਫੀ ਦੁਪੱਟੇ ਦੀ ਆਫਰਾਂ ਵੀ ਦਿਖਾਵਾਂਗੇ ਜੀ, ਕਿੰਨਾ ਕਿੰਨਾ ਦੁਪੱਟਿਆਂ 'ਤੇ ਲੱਗੀਆਂ ਨੇ ਆਫਰਾਂ ਜੀ। ਪਹਿਲਾਂ ਆਪਾਂ ਦੁਪੱਟਿਆਂ ਦੀ ਤਰਫ ਚੱਲਦੇ ਹਾਂ ਜੀ। ਇਹ ਤੁਸੀਂ ਦੇਖ ਸਕਦੇ ਹੋ ਜੀ, ਸਨਸ਼ਾਈਨ ਕੰਪਨੀ ਦੀ ਚਨੂਨ ਲਾਸਟ ਟਾਈਮ ਵੀ ਆਪਾਂ ਨੇ ਸੇਲ ਕੀਤੀ ਸੀ ਜੀ, ਦੋ ਸੌ ਰੁਪਏ ਦਾ ਢਾਈ ਮੀਟਰ ਦੁਪੱਟਾ ਵੇਚਿਆ ਸੀ ਅਤੇ ਮਾਲ ਰੀਸਟੋਕ ਹੋ ਚੁੱਕਿਆ ਜੀ ਆਪਣੇ ਕੋਲ, ਅਤੇ ਮਾਲ ਦੀ ਕਟਿੰਗ ਹੋ ਚੁੱਕੀ ਹੈ ਜੀ। ਢਾਈ ਢਾਈ ਮੀਟਰ ਦੇ ਦੁਪੱਟੇ ਕੱਟੇ ਜਾ ਚੁੱਕੇ ਹੈ ਜੀ ਅਤੇ ਸੌ ਕੁ ਦੁਪੱਟਾ ਅਸੀਂ ਕੱਟ ਚੁੱਕੇ ਹਾਂ ਜੀ। ਅਤੇ ਕੱਲ੍ਹ ਦੁਪੱਟਿਆਂ ਦੀ ਆਫਰਾਂ ਦੇ ਵਿੱਚ ਚਨੂਨ ਦਾ ਦੁਪੱਟਾ ਜੀ ਦਿੱਤਾ ਜਾਊਗਾ ਢਾਈ ਮੀਟਰ ਦੋ ਸੌ ਰੁਪਏ ਦਾ ਜੀ, ਸਨਸ਼ਾਈਨ ਕੰਪਨੀ ਦਾ ਜੀ। ਜ਼ਰੂਰ ਨੋਟ ਕੀਤਾ ਜਾਵੇ ਜੀ, ਸਨਸ਼ਾਈਨ ਦਾ ਦੁਪੱਟਾ ਜੀ ਢਾਈ ਮੀਟਰ ਦਿੱਤਾ ਜਾਊਗਾ ਦੋ ਸੌ ਰੁਪਏ ਦਾ। ਅਤੇ ਇਸ ਤੋਂ ਬਾਅਦ ਜੀ ਇੱਕ ਚਾਂਦ ਗੋਠੀਆ ਦਾ ਕੋਟਾ ਡੋਰੀ ਹੈ ਜੀ, ਢਾਈ ਮੀਟਰ ਚਾਂਦ ਗੋਠੀਆ ਦਾ ਕੋਟਾ ਡੋਰੀਆ ਦਾ ਦੁਪੱਟਾ ਢਾਈ ਮੀਟਰ, ਉਹ ਦਿੱਤਾ ਜਾਊਗਾ ਇੱਕ ਸੌ ਪੰਜਾਹ ਰੁਪਏ ਦਾ। ਉਹ ਵੀ ਆਪਣੇ ਕੋਲ ਰੀਸਟੋਕ ਹੋ ਚੁੱਕਿਆ ਜੀ, ਪਹਿਲਾਂ ਖਤਮ ਹੋ ਗਿਆ ਸੀ ਮਾਲ ਜੀ, ਰੀਸਟੋਕ ਹੋ ਚੁੱਕਿਆ ਜੀ। ਆਹ ਤੁਸੀਂ ਦੇਖ ਸਕਦੇ ਹੋ। ਬਸ ਇਹ ਜੀ ਚਾਂਦ ਗੋਠੀਆ ਦਾ ਦੁਪੱਟਾ ਜੀ, ਕੋਟਾ ਡੋਰੀਆ ਦਾ। ਹਾਂਜੀ, ਆਹ ਤੁਸੀਂ ਦੇਖ ਸਕਦੇ ਹੋ ਚਾਂਦ ਗੋਠੀਆ ਦਾ, ਇਹ ਕੋ ਚਾਂਦ ਗੋਠੀਆ ਦਾ ਕੋਟਾ ਡੋਰੀਆ ਦਾ ਦੁਪੱਟਾ ਜੀ ਇੱਕ ਸੌ ਪੰਜਾਹ ਰੁਪਏ ਦਾ ਦਿੱਤਾ ਜਾਊਗਾ ਢਾਈ ਮੀਟਰ ਜੀ। ਇਹ ਵੀ ਆਪਣੇ ਕੋਲ ਰੀਸਟੋਕ ਹੋ ਚੁੱਕੇ ਜੀ। ਦੋ ਤਰ੍ਹਾਂ ਦੇ ਦੁਪੱਟੇ ਰੀਸਟੋਕ ਹੋ ਚੁੱਕੇ ਹੈ ਜੀ। ਸਨਸ਼ਾਈਨ ਦੀ ਚਨੂਨ ਦਾ ਦੁਪੱਟਾ ਜੀ ਢਾਈ ਮੀਟਰ ਸਿਰਫ ਦੋ ਸੌ ਰੁਪਏ ਦਾ ਜੀ, ਕੋਟਾ ਡੋਰੀਆ ਦਾ ਦੁਪੱਟਾ ਜੀ ਢਾਈ ਮੀਟਰ ਡੇਢ ਸੌ ਰੁਪਏ ਦਾ, ਅਤੇ ਸੁਪਰ ਨੈੱਟ ਦਾ ਦੁਪੱਟਾ ਜੀ ਸੌ ਰੁਪਏ ਦਾ ਆਪਾਂ ਸੇਲ 'ਚ ਲਗਾਇਆ ਹੀ ਹੋਇਆ ਜੀ ਰੈਗੂਲਰ, ਅਤੇ ਉਹ ਵੀ ਤੁਸੀਂ ਖਰੀਦ ਸਕਦੇ ਹੋ। ਅਤੇ ਇੱਕ ਆਪਾਂ ਨੇ ਇੱਕ ਨਵੀਂ ਆਈਟਮ ਤੁਹਾਡੇ ਲਈ ਪੇਸ਼ ਕੀਤੀ ਹੈ ਜੀ ਦੁਪੱਟਿਆਂ ਦੇ ਵਿੱਚ। ਇਹ ਆਈਟਮ ਹੈਗੀ ਹੈ ਜੀ ਬਿਲਕੁਲ ਮਾਈਕਰੋ ਸੁਪਰ ਮਾਈਕਰੋ ਦੁਪੱਟਾ ਹੈ ਜੀ, ਇਹ ਫਸਟ ਟਾਈਮ ਆਇਆ ਜੀ। ਇਸ ਦਾ ਰੇਟ ਵੀ ਰਹੂਗਾ ਜੀ ਇੱਕ ਸੌ ਪੰਜਾਹ ਰੁਪਏ ਦਾ ਢਾਈ ਮੀਟਰ ਜੀ। ਇੱਕ ਸੁਪਰ ਨੈੱਟ, ਇਹ ਮਾਈਕਰੋ ਸੁਪਰ ਨੈੱਟ ਹੈ ਜੀ, ਇਹ ਬਿਲਕੁਲ ਹੀ ਬਰੀਕ ਹੈ ਜੀ ਅਤੇ ਕੋਟਨ ਟੱਚ ਦੇ ਵਿੱਚ ਹੈ ਜੀ। ਇਹ ਦੁਪੱਟਾ ਦਿੱਤਾ ਜਾਊਗਾ ਸਿਰਫ ਇੱਕ ਸੌ ਪੰਜਾਹ ਰੁਪਏ ਦੇ ਵਿੱਚ ਜੀ। ਹਾਂਜੀ, ਤੁਹਾਨੂੰ ਚਾਰ ਤਰ੍ਹਾਂ ਦੇ ਦੁਪੱਟਾ ਦੀ ਆਪਾਂ ਨੇ ਸੇਲ ਦੱਸ ਦਿੱਤੀ ਹੈ ਅਤੇ ਇੱਕ ਦੁਪੱਟਾ ਹੋਰ ਹੈ ਜੋ ਸੇਲ ਦੇ ਵਿੱਚ ਹੈ ਜੀ, ਪ੍ਰਿੰਟਡ ਮਸਲੀਨ ਦਾ ਦੁਪੱਟਾ ਜੀ ਇੱਕ ਸੌ ਵੀਹ ਰੁਪਏ ਦਾ।
ਪ੍ਰਿੰਟਡ ਮਸਲੀਨ ਦਾ ਦੁਪੱਟਾ ਜੀ ਇੱਕ ਸੌ ਵੀਹ ਰੁਪਏ ਦਾ। ਪੰਜ ਦੁਪੱਟਿਆਂ 'ਤੇ ਆਫਰ ਹੈ ਜੀ। ਕੱਲ੍ਹ ਸ਼ਨੀਵਾਰ ਨੂੰ ਜ਼ਰੂਰ ਪਹੁੰਚੋ ਜੀ। ਕੱਟ ਪੀਸ ਆਇਆ ਜੀ ਆਪਣੇ ਕੋਲ ਕੋਟਨ ਲੋਨ ਦੇ, ਆਹ ਦੇਖ ਸਕਦੇ ਹੋ ਜੀ, ਰਸੀਆ ਬ੍ਰਾਂਡ ਦੇ ਜੀ, ਕੋਟਨ ਲੋਨ ਦੇ ਕੱਟ ਪੀਸ ਜੀ, ਬਿੱਗ ਫੈਂਟ, ਮਤਲਬ ਵੱਡੇ ਕੱਟ ਪੀਸ ਆਏ ਜੀ ਸਾਰੇ। ਤੇ ਕਰਦੇ ਆ ਜੀ ਓਪਨ। ਹਾਂਜੀ, ਸਟਾਰਟ ਕਰੋ ਜੀ, ਡਿਜ਼ਾਈਨ ਕਰੋ ਸ਼ੋ ਜੀ ਕਸਟਮਰ ਨੂੰ। ਇਹ ਹੈ ਜੀ ਰਸੀਆ ਦੀ ਕੋਟਨ ਲੋਨ ਜੀ। ਇਹਦੇ ਵਿੱਚ ਜੇ ਛੋਟੇ ਪਣੇ ਦੇ ਹੋਏ ਕੱਟ ਪੀਸ ਜੀ, ਉਹ ਤਾਂ ਰਹਿਣਗੇ ਜੀ ਸੌ ਰੁਪਏ ਮੀਟਰ, ਮਤਲਬ ਪੰਜ ਮੀਟਰ ਸੂਟ ਜਿੰਨਾ ਦਾ ਬਣਦਾ ਉਹ ਵਾਲਾ ਕੱਪੜਾ ਹੋਇਆ ਜੀ ਪੰਜ ਮੀਟਰ ਵਾਲਾ ਜੀ, ਤਾਂ ਸੌ ਰੁਪਏ ਮੀਟਰ ਜੀ। ਜੇ ਇਸ ਦੇ ਵਿੱਚ ਹੋਏ ਵੱਡੇ ਪਣੇ ਦੇ ਪੀਸ ਜੀ, ਫਿਰ ਰਹੂਗਾ ਜੀ ਰੇਟ ਇੱਕ ਸੌ ਪੰਜਾਹ ਰੁਪਏ ਮੀਟਰ ਜੀ। ਤੇ ਰਸੀਆ ਬ੍ਰਾਂਡ ਦੇ ਕੱਟ ਪੀਸ ਹੈ ਜੀ ਕੋਟਨ ਲੋਨ ਦੇ ਜੀ, ਤੁਸੀਂ ਦੇਖ ਸਕਦੇ ਹੋ ਰਸੀਆ ਬ੍ਰਾਂਡ ਦੇ ਕੋਟਨ ਲੋਨ ਦੇ ਕੱਟ ਪੀਸ ਜੀ। ਕੁਝ ਕੁ ਮਾਲ ਇਹਦੇ ਵਿੱਚ ਸ਼ਿਮਰ ਵੀ ਆਇਆ ਹੈ ਜੀ, ਆਹ ਤੁਸੀਂ ਦੇਖ ਸਕਦੇ ਹੋ ਸ਼ਿਮਰ ਦੇ ਪੀਸ ਹੀ ਹੈ। ਔਨਲਾਈਨ ਡਿਲੀਵਰੀ ਨਹੀਂ ਹੈ ਜੀ, ਤੁਸੀਂ ਸ਼ੋਪ 'ਤੇ ਵਿਜਿਟ ਕਰਕੇ ਇਹ ਪੀਸ ਖਰੀਦ ਸਕਦੇ ਹੋ ਜੀ। ਡਿਜ਼ਾਈਨ ਆਇਆ ਜੀ ਬਹੁਤ ਸੋਹਣੇ ਜੀ, ਤੁਸੀਂ ਆਹ ਚੈੱਕ ਕਰ ਸਕਦੇ ਹੋ ਡਿਜ਼ਾਈਨ, ਛੋਟੇ ਵੱਡੇ ਨਵੇਂ ਨਵੇਂ ਪ੍ਰਿੰਟ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ ਜੀ ਕੋਟਨ ਲੋਨ ਦੇ ਵਿੱਚ ਜੀ। ਤੁਹਾਨੂੰ ਪ੍ਰਿੰਟਡ ਮਾਲ ਵੀ ਮਿਲੂਗਾ ਜੀ, ਪਲੇਨ ਮਾਲ ਵੀ ਮਿਲੂਗਾ, ਮੋਸਟ ਬਹੁਤ ਤਰ੍ਹਾਂ ਦਾ ਮਾਲ ਤੁਹਾਨੂੰ ਮਿਲੂਗਾ ਜੀ। ਇਹ ਸੀ ਕੋਟਨ ਲੋਨ ਦੀ ਗੱਠ ਜੀ, ਜੋ ਅਸੀਂ ਤੁਹਾਨੂੰ ਡਿਸਪਲੇ ਦੇ ਵਿੱਚ ਲਿਆਂਦੀ ਹੈ ਜੀ। ਅਤੇ ਇਹ ਕੱਲ੍ਹ ਕੀਤੇ ਜਾਣਗੇ ਓਪਨ ਜੀ। ਸਮਾਂ ਜ਼ਰੂਰ ਨੋਟ ਕੀਤਾ ਜਾਵੇ ਜੀ, ਕੱਲ੍ਹ ਸ਼ਨੀਵਾਰ ਦਾ ਦਿਨ ਹੈ ਜੀ, ਉਨੱਤੀ ਜੂਨ ਨੂੰ ਜੀ, ਸ਼ਨੀਵਾਰ ਨੂੰ ਕੱਟ ਪੀਸ ਕੀਤੇ ਜਾਣਗੇ ਓਪਨ ਜੀ। ਉਨੱਤੀ ਜੂਨ ਨੂੰ ਸ਼ਨੀਵਾਰ ਨੂੰ ਕੱਟ ਪੀਸ ਕੀਤੇ ਜਾਣਗੇ ਓਪਨ ਜੀ। ਸਮਾਂ ਰਹੂਗਾ ਜੀ ਸਵੇਰੇ ਸਾਢੇ ਸੱਤ ਵਜੇ ਜੀ। ਸਮਾਂ ਜ਼ਰੂਰ ਨੋਟ ਕੀਤਾ ਜਾਵੇ ਜੀ, ਸਾਢੇ ਸੱਤ ਵਜੇ ਦਾ ਸਮਾਂ ਰਹੂਗਾ ਜੀ ਉਨੱਤੀ ਜੂਨ ਨੂੰ ਜੀ, ਦਿਨ ਸ਼ਨੀਵਾਰ। ਇਸ ਵਾਰ ਐਤਵਾਰ ਨੂੰ ਕੱਟ ਪੀਸ ਨਹੀਂ ਕੀਤੇ ਜਾਣਗੇ ਓਪਨ ਜੀ, ਸ਼ਨੀਵਾਰ ਨੂੰ ਕੀਤੇ ਜਾਣਗੇ ਓਪਨ ਜੀ। ਪਿਛਲੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਿਆ ਹੀ ਸੀ ਕਿ ਕੱਟ ਪੀਸ ਕੀਤੇ ਜਾਣਗੇ ਓਪਨ ਸ਼ਨੀਵਾਰ ਨੂੰ। ਅਤੇ ਕੱਟ ਪੀਸ ਕਿਹੜੇ ਬ੍ਰਾਂਡ ਦੇ ਹੈ ਜੀ? ਰਸੀਆ ਬ੍ਰਾਂਡ ਦੇ ਕੋਟਨ ਲੋਨ ਦੇ ਜੀ। ਅਤੇ ਦੁਪੱਟਿਆਂ 'ਤੇ ਤੁਸੀਂ ਆਫਰ ਦੇਖ ਹੀ ਸਕਦੇ ਹੋ ਜੀ, ਚਨੂਨ ਦੇ ਉੱਤੇ ਲੱਗੀ ਹੋਈ ਹੈ ਜੀ। ਢਾਈ ਮੀਟਰ ਦਾ ਦੁਪੱਟਾ ਸਨਸ਼ਾਈਨ ਕੰਪਨੀ ਦਾ ਦੋ ਸੌ ਰੁਪਈਏ ਦੇ ਵਿੱਚ। ਕੋਟਾ ਡੋਰੀਆ ਦਾ ਦੁਪੱਟਾ ਜੀ ਢਾਈ ਮੀਟਰ ਇੱਕ ਸੌ ਪੰਜਾਹ ਰੁਪਏ ਦਾ ਜੀ। ਸੁਪਰਨੈਟ ਦਾ ਦੁਪੱਟਾ ਜੀ ਬਹੁਤ ਹੀ ਵਧੀਆ ਕੁਆਲਿਟੀ ਦਾ ਜੀ, ਸਿਰਫ ਸੌ ਰੁਪਈਏ ਵਿੱਚ ਢਾਈ ਮੀਟਰ। ਅਤੇ ਮਾਈਕਰੋ ਸੁਪਰਨੈਟ ਦਾ ਦੁਪੱਟਾ ਜੀ ਬਹੁਤ ਹੀ ਵਧੀਆ ਕੁਆਲਿਟੀ ਦਾ ਇੱਕ ਸੌ ਪੰਜਾਹ ਰੁਪਈਏ ਦੇ ਵਿੱਚ ਜੀ। ਅਤੇ ਪ੍ਰਿੰਟਡ ਮਸਲੀਨ ਦੇ ਦੁਪੱਟਿਆਂ ਦਾ ਰੇਟ ਰਹੂਗਾ ਜੀ ਇੱਕ ਸੌ ਵੀਹ ਰੁਪਏ ਦਾ ਜੀ, ਇੱਕ ਸੌ ਵੀਹ ਰੁਪਏ ਦਾ ਦੁਪੱਟਾ। ਅਤੇ ਹੁਣ ਤੁਹਾਨੂੰ ਅਸੀਂ ਲੈ ਕੇ ਚੱਲਦੇ ਹਾਂ ਜੀ ਦਾਸ ਅਤੇ ਕੱਟ ਪੀਸਾਂ ਦੀ ਵੱਲ। ਸੀਜ਼ਰ ਚੱਕ ਲਓ।
ਇੱਕ ਪਾਰਸਲ ਦਾਸ ਦਾ ਹੈ ਜੀ। ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਹੀ ਸੀ ਕਿ ਕੱਟ ਪੀਸ ਆਉਣਗੇ ਜੀ ਦੋ ਬ੍ਰਾਂਡ ਦੇ ਜੀ, ਰਸੀਆ ਅਤੇ ਦਾਸ ਜੀ। ਇੱਕ ਇੱਕ ਪਾਰਸਲ ਹੈ ਜੀ ਦੋਨਾਂ ਦਾ ਜੀ। ਜੋ ਕਸਟਮਰ ਦਾਸ ਅਤੇ ਕੋਟਨ ਲੋਨ ਦੇ ਕੱਟ ਪੀਸ ਖਰੀਦਣਾ ਚਾਹੁੰਦੇ ਜੀ, ਕੱਲ੍ਹ ਜ਼ਰੂਰ ਵਿਜ਼ਿਟ ਕਰਨ ਜੀ। ਕੋਟਨ ਕੱਪੜਾ ਹੋਊਗਾ ਜੀ ਸਾਰਾ। ਜੋ ਅੱਜ ਸਾਨੂੰ ਪਹਿਲੀ ਵਾਰ ਦੇਖ ਰਹੇ ਹੈ ਜੀ ਸਾਡੇ ਚੈਨਲ ਦੇ ਉੱਤੇ ਜੀ, ਸਾਡੇ ਚੈਨਲ ਨੂੰ ਕਰਨ ਜ਼ਰੂਰ ਸਬਸਕ੍ਰਾਈਬ ਜੀ, ਕਿਉਂਕਿ ਕੱਟ ਪੀਸ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਜੀ। ਇਹ ਦਾਸ ਕੰਪਨੀ ਦੇ ਹੈਗੇ ਜੀ ਕੱਟ ਪੀਸ ਜੀ, ਲੀਵੀਆ ਕੋਟਨ। ਇਸ ਦਾ ਰੇਟ ਵੀ ਰਹੂਗਾ ਜੀ ਸੌ ਰੁਪਏ ਮੀਟਰ ਜੀ। ਹਾਂਜੀ ਜੀ, ਇਸ ਦੇ ਵਿੱਚ ਵੀ ਕੋਈ ਵੱਡੇ ਪੰਨੇ ਦੇ ਪੀਸ ਆਉਂਦੇ ਜੀ, ਉਹਨਾਂ ਦਾ ਰੇਟ ਰਹੂਗਾ ਇੱਕ ਸੌ ਪੰਜਾਹ ਰੁਪਏ ਮੀਟਰ ਜੀ। ਅਤੇ ਜੋ ਸਾਡੇ ਚੈਨਲ 'ਤੇ ਫਸਟ ਟਾਈਮ ਦੇਖ ਰਹੇ ਜੀ, ਤੁਹਾਡੇ ਸ਼ੋਪ ਦਾ ਐਡਰੈਸ ਜ਼ਰੂਰ ਦੱਸਣਾ ਚਾਹੂੰਗਾ ਜੀ। ਅਸੀਂ ਮਾਨਸਾ ਤੋਂ ਕਰਦੇ ਹਾਂ ਬਿਲੋਂਗ ਜੀ। ਮਾਨਸਾ ਬੱਸ ਸਟੈਂਡ ਤੋਂ ਜੀ ਆਪਣਾ ਸ਼ੋਪ ਦਾ ਰਸਤਾ ਸਿਰਫ ਪੰਜ ਮਿੰਟ ਦਾ ਜੀ। ਮਾਨਸਾ ਬੱਸ ਸਟੈਂਡ ਉੱਤਰ ਜਾਵੋ ਜੀ, ਫਿਰ ਬਾਜ਼ਾਰ ਵੱਲ ਨੂੰ ਆਓ ਜੀ। ਪੀਰਖਾਨੇ ਦੇ ਨਾਲ ਡੱਬੇ ਵਾਲੀ ਗਲੀ ਹੈ, ਇਸ ਨੂੰ ਅੰਗਰੇਜ਼ ਮਿੱਤਲ ਵਾਲੀ ਗਲੀ ਬੋਲਿਆ ਜਾਂਦਾ ਜੀ। ਅਤੇ ਇਸ ਗਲੀ ਦੇ ਵਿੱਚ ਆਪਣੀ ਚੌਥੀ ਪੰਜਵੀਂ ਦੁਕਾਨ ਹੈ ਜੀ। ਹਾਂਜੀ, ਹੁਣ ਲਾਸਟ 'ਤੇ ਮੈਂ ਫਿਰ ਇਹੀ ਕਹਿਣਾ ਚਾਹੂੰਗਾ ਜੀ, ਕੱਟ ਪੀਸ ਸ਼ਨੀਵਾਰ ਨੂੰ ਓਪਨ ਕੀਤੇ ਜਾ ਰਹੇ ਹੈ ਜੀ। ਸ਼ਨੀਵਾਰ ਨੂੰ ਸਵੇਰੇ ਸਾਢੇ ਸੱਤ ਵਜੇ ਜੀ, ਸ਼ਨੀਵਾਰ ਨੂੰ ਸਵੇਰੇ ਸਾਢੇ ਸੱਤ ਵਜੇ ਉਨੱਤੀ ਜੂਨ ਨੂੰ ਜੀ। ਅਤੇ ਦਾਸ ਅਤੇ ਰਸੀਆ ਕੰਪਨੀ ਦੇ ਆਏ ਆ ਕੱਟ ਪੀਸ ਜੀ, ਇੱਕ ਇੱਕ ਪਾਰਸਲ ਹੈ ਜੀ।
ਅਤੇ ਤੁਹਾਡੇ ਲਈ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਜੀ। ਇਸ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰੋ ਤਾਂ ਜੋ ਤੁਹਾਡੇ ਕੋਲ ਸਾਡੀ ਵੀਡੀਓ ਸਭ ਤੋਂ ਪਹਿਲਾਂ 'ਤੇ ਸ਼ੋਅ ਹੋ ਜਾਵੇ ਜੀ। ਬੈਲ ਆਈਕਨ ਨੂੰ ਪ੍ਰੈਸ ਕਰ ਲਿਆ ਕਰੋ। ਜੋ ਕੱਟ ਪੀਸਾਂ ਦੇ ਚਾਹਵਾਨ ਹੈ ਜੀ, ਸਾਡੀ ਵੀਡੀਓ ਨੂੰ ਲਾਈਕ ਕਰਦੇ ਆ, ਸ਼ੇਅਰ ਕਰਦੇ ਆ, ਉਹਨਾਂ ਦਾ ਬਹੁਤ ਬਹੁਤ ਦਿਲੋਂ thanks, thank you ਜੀ। ਅਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ, because ਅਸੀਂ ਬਹੁਤ ਹਾਰਡ ਵਰਕ ਕਰਦੇ ਹਾਂ ਤੁਹਾਡੇ ਲਈ ਜੀ। Thank you so much ਜੀ।